ਚਟੋਪਾਧਿਆ ਸਾਹਿਬ ਦਾ ਕੀ ਇਨਕੁਆਇਰੀ ਕੀਤੀ ਹੈ, ਮੈਨੂੰ ਨਹੀਂ ਅਜੇ ਤੱਕ ਉਹਨਾਂ ਪੁੱਛਿਆ, ਨਾ ਮੈਨੂੰ ਦੱਸਿਆ। ਉਹ ਉਹਨਾਂ ਦੇ ਆਪਦੇ ਬਿਆਨ ਹੈ। ਮੈਨੂੰ ਇਹਨਾਂ ਨੇ ਕਿਸੇ ਹੋਰ ਐਂਗਲ ਤੋਂ ਕੁਐਸਚਨ ਕੀਤੇ ਨੇ। ਮੈਨੂੰ ਜੋ ਜਿਹੜੀਆਂ ਗੱਲਾਂ ਸਹੀ ਸੀ, ਮੈਂ ਕਹਿ ਕੇ ਆਇਆ ਕਿ ਬਿਲਕੁਲ ਸਹੀ ਸੀ। ਜਿਹੜੀਆਂ ਗੱਲਾਂ ਗਲਤ ਸੀ, ਇਹ ਗੱਲਾਂ ਥੋੜਾ ਇਹ।
ਦੁਬਾਰਾ ਬੁਲਾਇਆ ਤੁਹਾਨੂੰ? ਦੁਬਾਰਾ?
Bikram Majithia ਦੇ ਸਮਰਥਕਾਂ ਦੇ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ। ਉਹ ਕਹਿ ਰਹੇ ਕਿ Bikram Majithia ਨੇ ਕੰਮ ਨਹੀਂ ਕੀਤਾ। ਇਸ ਚੀਜ਼ ਨੂੰ ਕਿੱਦਾਂ ਵੇਖ ਰਹੇ ਹੋ?
ਵੇਖੋ, ਮੇਰੇ ਭਰਾ, ਮੈਂ ਉਹਨਾਂ 'ਚ ਰਿਹਾ। ਮੈਂ ਅੱਜ ਉਹਨਾਂ ਦੇ ਕੋਈ ਕਿੰਤੂ ਪਰੰਤੂ ਕਰਾਂ, ਮੈਨੂੰ ਚੰਗਾ ਨਹੀਂ ਲੱਗਦਾ। ਪਰ ਮੈਂ ਉਹਨਾਂ ਨੂੰ ਇੱਕ ਬੇਨਤੀ ਕਰਾਂਗਾ, ਮਜੀਠੀਆ ਸਾਹਿਬ ਨਾਲ ਉਹਨਾਂ ਦਾ ਬਹੁਤ ਜ਼ਿਆਦਾ ਪਿਆਰ ਆ। ਮੈਂ ਇੱਕ ਆਫਰ ਦੇ ਦੇਣਾ, ਜੇ ਉਹ ਨਾਲ ਜਾਣਾ ਚਾਹੁੰਦੇ ਹੋਣ ਤਾਂ ਮੈਂ ਸੀਐਮ ਸਾਹਿਬ ਨੂੰ ਰਿਕੁਐਸਟ ਕਰਕੇ ਨਾਲ ਖਿਲਾ
ਕੀ ਬਿਆਨ ਦੇਣਾ ਸੀ?
ਅੱਜ ਹਾਂਜੀ ਤੁਸੀਂ ਆਏ ਬਿਆਨ ਦੇਣ ਕੋਈ?
ਬਿਆਨ ਤੇ ਕੀ ਕਹਿਣਾ, ਕੀ ਬਿਆਨਬਾਜ਼ੀ ਹੋਈ
ਹਾਂਜੀ, ਕੀ ਬਿਆਨ?
ਦਿੱਤੇ ਬਿਆਨ।
ਹਾਂਜੀ,
Vigilance ਨੇ ਮੈਨੂੰ ਸਮਨਿੰਗ ਕੀਤੀ
ਜੀ?
ਠੀਕ ਹੈ ਜੀ।
ਤੇ ਮੈਂ ਅੱਜ ਦਾ ਮੈਨੂੰ ਉਹਨਾਂ ਟਾਈਮ ਆਇਆ, ਮੈਂ ਆਪਦੇ ਬਿਆਨ ਜੋ ਵੀ ਉਹਨਾਂ ਮੈਨੂੰ ਪੁੱਛਿਆ, ਮੈਂ ਉਹਨਾਂ ਨੂੰ ਦੱਸ ਕੇ ਆਪਦੇ ਬਿਆਨ ਜਿਹੜੇ ਉਹ ਕਲਮਬੰਦ ਕਰਾਤੇ ਆ। ਬਸ।
ਤੇ ਤੁਹਾਡੇ ਪਹਿਲਾਂ ਵੀ ਬਿਆਨ ਹੋਈ ਸੀ ਇਸ ਮਾਮਲੇ ਦੇ ਵਿੱਚ?
ਹਾਂਜੀ, ਹੋਏ ਸੀ।
ਸਭ ਉਹ ਬਿਆਨ ਦਿੱਤੇ ਵੀ ਜਿਹੜੇ ਐਸਆਈਟੀ ਦਿੱਤੇ ਸੀਗੇ ਜਾਂ ਕੋਈ
ਬਿਆਨ ਤੇ ਉਹੀ ਰਹਿਣੇ ਜਿਹੜੇ ਪਹਿਲਾਂ ਵੀ ਬਿਆਨ ਹੋਏ ਸੀ, ਅੱਜ ਵੀ ਹੋਏ ਆ। ਬਿਆਨ ਤੇ ਬਿਆਨ ਹੀ ਹੁੰਦੇ ਆ।
ਬਿਆਨ ਦਿੱਤੇ ਕੀ ਗਏ? ਕੀ
ਇਹ ਕਿਹਾ ਸੀ
ਕੀ
ਪੁੱਛਿਆ ਗਿਆ ਤੁਹਾਨੂੰ?
ਉਹ ਮਜੀਠੀਆ ਸਾਹਿਬ ਦੇ ਹੱਕ 'ਚ ਦਿੱਤੇ ਸੀਗੇ ਬਿਆਨ ਕਿ ਨਹੀਂ, ਇਹ ਬੰਦਾ ਨਸ਼ਾ ਨਹੀਂ, ਨਸ਼ੇ ਦਾ ਕੰਮ ਨਹੀਂ ਕਰ ਸਕਦਾ ਜਾਂ ਇਸ ਤਰ੍ਹਾਂ ਦੇ
ਪੁੱਛ ਗਿੱਛ ਕੀਤੀ ਗਈ ਹੈ ਜੀ ਤਲਵੀਰ ਜੀ?
ਮਾਈਕ ਥੱਲੇ ਕਰੋ ਯਾਰ।
ਸਟੇਟਮੈਂਟ।
ਮੈਂ ਤੁਹਾਨੂੰ ਕਹਿ ਰਿਹਾ ਕਿ ਮੈਂ ਆਪਦੇ ਬਿਆਨ ਦੇ ਆਇਆ, ਮੈਂ Vigilance ਨੂੰ ਬਿਆਨ ਲਿਖਾ ਆਇਆ। ਇਹ ਹੁਣ ਤੁਸੀਂ ਉਹਨਾਂ ਨੂੰ ਪੁੱਛ ਲਿਓ, ਉਹ ਹੱਕ 'ਚ ਦੇ ਕੇ ਗਿਆ ਕਿ ਖਿਲਾਫ ਦੇ ਕੇ ਗਿਆ ਤੇ ਕੀ ਜੋ ਕੁਝ ਹੋਇਆ ਮੈਂ ਸਭ ਕੁਝ ਦੱਸ ਆਇਆ।
ਜੋ ਚਟੋਪਾਧਿਆਏ ਤੇ ਨਰਿੰਦਰ ਸਿੰਘ ਉਹਨਾਂ ਨੇ ਕਿਹਾ ਹੈ, ਠੀਕ ਹੈ, ਕਿ ਉਹ ਉਸ ਵਿੱਚ ਸ਼ਾਮਿਲ ਸਨ। ਤੁਸੀਂ ਦੱਸ ਦਿਓ ਕਿ ਕਿਸ ਤਰ੍ਹਾਂ ਉਸ ਇਸ ਕੇਸ
ਦੇਖੋ, ਇਹ ਇੱਕ ਅੰਡਰ ਇਨਵੈਸਟੀਗੇਸ਼ਨ ਕੇਸ ਆ। ਮੈਂ ਤਾਂ ਮੇਰੇ ਤੁਸੀਂ ਭਰਾ ਹੋ, ਮੈਂ ਸਾਰੀ ਗੱਲ ਤੁਹਾਨੂੰ ਇੱਥੇ ਨਹੀਂ ਦੱਸ ਸਕਦਾ। ਜਿੰਨਾ ਚਿਰ ਇਹ ਕੇਸ ਕਿਸੇ ਪਾਸੇ ਨਹੀਂ ਲੱਗ ਜਾਂਦਾ, ਜਿੰਨਾ ਚਿਰ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ, ਮੈਂ ਕੋਈ ਆਪਦੇ ਮੂੰਹੋਂ ਇਹੋ ਜਿਹੀ ਗੱਲ ਨਹੀਂ ਕਰ ਸਕਦਾ। ਤੁਸੀਂ ਵੀ ਸਿਆਣੇ ਹੋ, ਤੁਹਾਨੂੰ ਵੀ ਪਤਾ ਮੈਂ ਅੰਡਰ ਇਨਵੈਸਟੀਗੇਸ਼ਨ ਕੇਸ ਦੀ ਨਹੀਂ ਪਤਾ ਦੱਸ।
ਤੇ Vigilance ਦੀ ਟੀਮ ਘਰੇ ਪਹੁੰਚੀ ਸੀ ਤੁਹਾਡੇ, ਜੋ ਖਬਰਾਂ ਚੱਲੀ
ਮੈਂ ਐਕਚੁਅਲੀ ਬਾਹਰ ਸੀਗਾ, ਸਾਡੇ ਅੱਜ ਬਟਾਲੇ ਇੱਕ ਪਾਰਟੀ ਦਾ ਫੰਕਸ਼ਨ ਸੀਗਾ, ਮੈਂ ਉੱਥੋਂ ਸਿੱਧਾ ਹੀ ਆਇਆ। ਇਹਨਾਂ ਨੂੰ ਮੈਂ ਕਾਲ ਕੀਤੀ, ਇਹ ਵਿਚਾਰੇ 2 ਵਜੇ ਦੀ ਮੇਰੀ ਵੇਟ ਕਰ ਰਹੇ ਸੀ।
ਜੀ?
ਮੈਂ ਇਹਨਾਂ ਨੂੰ ਪੁੱਛਿਆ ਤੁਸੀਂ ਕਿੱਥੇ? ਕਹਿੰਦੇ ਭਾਜੀ ਅਸੀਂ ਤੇ ਹੁਣ ਚਾਹ ਪੀਣ ਲਏ ਆ ਗਿਆਨੀ ਟੀ ਸਟਾਲ ਤੋਂ। ਮੈਂ ਕਿਹਾ ਯਾਰ ਮੈਂ ਇੱਧਰ ਹੀ ਕਿਤੇ ਆ ਜਾ, ਮੈਨੂੰ ਇੱਥੇ ਮਿਲੋ।
ਜੀ,
ਇਹ ਮੈਨੂੰ ਕਹਿਣ ਲੱਗੇ ਮੈਸੇਜ ਆਏ ਨੇ, ਮੈਂ ਇੱਥੇ ਆ ਗਿਆ।
ਉਹ ਕੋਈ ਗੱਲਬਾਤ ਹੋਈ ਹੈ ਇਸ ਤੋਂ ਇਲਾਵਾ, Bikram Majithia ਦੇ ਮਾਮਲੇ ਤੋਂ ਇਲਾਵਾ ਕੋਈ?
ਇੱਥੇ ਗੱਲਾਂ ਬਾਤਾਂ ਹੀ ਕਰਨਾ ਹੈ ਕਿ ਹੋਰ ਇੱਥੇ ਕੀ ਕਰਨਾ ਹੈ? ਇਹਨਾਂ ਘਰੋਂ ਗੱਲਾਂ ਬਾਤਾਂ ਨਹੀਂ
ਨਹੀਂ
ਦੁਬਾਰਾ ਸੱਦਿਆ?
ਸੱਦਣੀ।
ਨਹੀਂ, ਦੁਬਾਰਾ ਬੁਲਾਇਆ ਜਦੋਂ?
ਤਲਵੀਰ ਜੀ, ਜਿਸ ਤਰ੍ਹਾਂ ਉਹਨਾਂ ਤਲਵੀਰ ਜੀ, ਜਿਸ ਤਰ੍ਹਾਂ ਚਟੋਪਾਧਿਆਏ ਜੀ ਕਿਹਾ ਸੀ ਕਿ 2012 ਚ ਵੀ ਸਬੂਤ ਹੈਗੇ ਸੀ, 21 ਚ ਵੀ ਹੈਗੇ, 25 ਚ ਵੀ ਹੈਗੇ, ਤੁਸੀਂ ਦੱਸ ਦਿਓ ਇਸ ਤਰ੍ਹਾਂ ਦਾ ਕੁਝ ਹੈਗਾ ਸੀ?
ਵੇਖੋ, ਇਹ ਵੇਖੋ, ਉਹ ਚਟੋਪਾਧਿਆ ਸਾਹਿਬ ਦਾ ਕੀ ਇਨਕੁਆਇਰੀ ਕੀਤੀ ਹੈ, ਮੈਨੂੰ ਨਹੀਂ ਅਜੇ ਤੱਕ ਉਹਨਾਂ ਪੁੱਛਿਆ, ਨਾ ਮੈਨੂੰ ਦੱਸਿਆ। ਉਹ ਉਹਨਾਂ ਦੇ ਆਪਦੇ ਬਿਆਨ ਹੈ। ਮੈਨੂੰ ਇਹਨਾਂ ਨੇ ਕਿਸੇ ਹੋਰ ਐਂਗਲ ਤੋਂ ਕੁਐਸਚਨ ਕੀਤੇ ਨੇ। ਮੈਨੂੰ ਜੋ ਜਿਹੜੀਆਂ ਗੱਲਾਂ ਸਹੀ ਸੀ, ਮੈਂ ਕਹਿ ਕੇ ਆਇਆ ਕਿ ਬਿਲਕੁਲ ਸਹੀ ਸੀ। ਜਿਹੜੀਆਂ ਗੱਲਾਂ ਗਲਤ ਸੀ, ਨਹੀਂ, ਦੁਬਾਰਾ ਜੇ ਮੈਨੂੰ ਬੁਲਾਉਣਗੇ ਮੈਂ ਫੇਰ ਆਉਣ ਨੂੰ ਹਾਜ਼ਰ ਹਾਂ।
ਦੁਬਾਰਾ ਬੁਲਾਇਆ ਤੁਹਾਨੂੰ? ਦੁਬਾਰਾ ਬੁਲਾਇਆ
ਤੁਸੀਂ ਲੰਮਾ ਸਮਾਂ ਨਾਲ ਰਹੇ ਉਹਨਾਂ ਦੇ, ਕੀ ਉਸ ਕੰਮ ਦੇ ਵਿੱਚ Bikram Majithia ਸਿੰਘ ਹੈਗੇ ਸੀ?
ਹਾਂਜੀ,
ਮਜੀਠੀਆ ਹੈ।
ਰੀਸੈਂਟ ਜਾਂ ਜਿਹੜੀ ਐਫਆਈਆਰ ਦਰਜ ਹੋਈ ਆ।
ਤੁਹਾਡਾ ਚੈਨਲ ਕਿਹੜਾ ਵਾ?
ਮੈਂ ਏਜੰਸੀ ਪੀਟੀਆਈ ਏਜੰਸੀ।
ਹਾਂ, ਅੱਛਾ, ਪੀੜੀ। ਤੇ ਤੁਹਾਨੂੰ ਮੇਰੇ ਤੋਂ ਵੱਧ ਪਤਾ, ਤੁਸੀਂ ਮਜੀਠੀਆ ਸਾਹਿਬ ਨਾਲ ਰਹਿੰਦੇ ਰਹੇ ਜੀ।
ਨਹੀਂ, ਤੁਸੀਂ ਦੱਸ ਦਿਓ, ਆਪਣੇ ਮੂੰਹੋਂ ਦੱਸ ਦਿਓ।
ਨਹੀਂ, ਅਸੀਂ ਅੰਦਰ ਨਹੀਂ ਹੁੰਦੇ, ਤੁਸੀਂ
ਹੈਂ, ਆਹ ਵੇਖੋ,
ਤੁਸੀਂ ਆਪਣੇ ਮੂੰਹੋਂ ਦੱਸ ਦਿਓ।
ਦੱਸੋ ਜੀ।
ਆਹ ਮਣੀ ਨਾਲ ਹੀ ਰਹਿੰਦਾ ਰਿਹਾ, ਇਹ
ਨਹੀਂ ਨਹੀਂ,
ਨਹੀਂ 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 ਨਹੀਂ, ਇਸ ਤਰ੍ਹਾਂ ਨਹੀਂ, ਮੀਡੀਆ ਇਹਨਾਂ ਅੰਦਰ ਅੰਦਰ ਨਹੀਂ ਰਹੇ ਜਿੰਨਾ ਤੁਸੀਂ ਨਾਲ ਰਹੇ।
ਉਹਨਾਂ ਦਾ ਹੀ ਚੈਨਲ ਆ। ਹੈਂ, ਹਾਂਜੀ
ਤੁਸੀਂ ਦੱਸ ਦਿਓ ਥੋੜਾ ਜਿਹਾ।
ਤੁਸੀਂ ਆਪਣੇ ਮੂੰਹੋਂ ਦੱਸ ਦਿਓ। ਤੁਸੀਂ ਆਪਣੇ ਮੂੰਹੋਂ ਦੱਸ
ਉਹ ਇਹ ਕਿੱਥੇ ਰਹਿੰਦੇ ਰਹੇ ਆ? ਤੁਸੀਂ ਤਾਂ ਕਰੀਬੀ ਰਹੇ ਨਾ, ਅਸੀਂ ਤੇ ਚਲੋ ਕਦੇ ਕਦੇ ਆਉਂਦੇ ਰਹੇ ਆ।
ਵੀਰ ਜੀ, ਇਹ ਅੰਡਰ ਇਨਵੈਸਟੀਗੇਸ਼ਨ ਕੇਸ ਆ। ਮੈਨੂੰ ਇਹੋ ਜਿਹੀਆਂ ਗੱਲਾਂ ਪੁੱਠੀਆਂ ਸਿੱਧੀਆਂ ਨਾ ਕਰੋ। ਵੇਖੋ, ਮੈਂ ਐਵੇਂ ਮੇਰੇ ਮੂੰਹ 'ਚੋਂ ਕੋਈ ਗਲਤ ਮਲਤ ਗੱਲ ਨਿਕਲ ਜੇ ਤੇ ਮੈਂ ਉਹ ਗੱਲ ਨਹੀਂ ਕਰਨੀ ਚਾਹੁੰਦਾ। ਮੈਨੂੰ ਜੋ ਉਹਨਾਂ ਨੇ ਕੁਐਸਚਨ ਕੀਤੇ, ਮੈਂ ਉਹਨਾਂ ਦੇ ਠੋਕ ਕੇ ਜਵਾਬ ਦੇ ਕੇ ਆਇਆ। ਜਿਹੜੀਆਂ ਗੱਲਾਂ ਸਹੀ ਸੀ, ਉਹ ਮੈਂ ਕਹਿ ਕੇ ਆਇਆ ਕਿ ਹਾਂ, ਇਹ ਬਿਲਕੁਲ ਗੱਲਾਂ ਸਹੀ ਨੇ। ਜਿਹੜੀਆਂ ਗਲਤ, ਮੈਂ ਕਿਹਾ ਗਲਤ।
ਕੀ ਪਾਰਟੀ ਕਰਕੇ ਤਾਂ ਨਹੀਂ ਕਿਤੇ ਕਿ ਤੁਸੀਂ ਅੱਜ ਉਸ ਪਾਰਟੀ, ਰੂਲਿੰਗ ਪਾਰਟੀ 'ਚ ਹੈਗੇ ਹੋ, ਇਸ ਕਰਕੇ ਤਾਂ ਨਹੀਂ ਕਿਤੇ ਕੋਈ?
ਕੀ ਕੋਈ ਪ੍ਰੈਸ
ਉਹਦਾ ਕੀ ਫਰਕ ਪੈਂਦਾ?
ਕੋਈ ਪ੍ਰੈਸ਼ਰ
ਪ੍ਰੈਸ਼ਰ ਪਾਰਟੀ
ਨਹੀਂ, ਮੇਰੇ ਤੋਂ ਕਾਹਦਾ ਪ੍ਰੈਸ਼ਰ? ਕੋਈ ਪ੍ਰੈਸ਼ਰ ਨਹੀਂ। ਤੁਸੀਂ ਮੇਰੀ ਡਿਟੇਲ ਚੈੱਕ ਕਰਾ ਲਓ, ਮੈਨੂੰ ਕਦੀ ਕਾਲ ਆਈ ਹੋਵੇ।
ਗਿੱਲ ਸਾਹਿਬ, Bikram Majithia ਦੇ ਸਮਰਥਕਾਂ ਦੇ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ, ਉਹ ਕਹਿ ਰਹੇ ਕਿ Bikram Majithia ਨੇ ਕੰਮ ਨਹੀਂ ਕੀਤਾ।
ਇਹ ਪ੍ਰੈਸ਼ਰ ਵਾਲੀਆਂ ਗੱਲਾਂ ਥੋੜਾ ਇਹ।
ਇਸ ਚੀਜ਼ ਨੂੰ ਕਿੱਦਾਂ ਵੇਖ ਰਹੇ ਹੋ?
ਵੇਖੋ, ਮੇਰੇ ਭਰਾ, ਮੈਂ ਉਹਨਾਂ 'ਚ ਰਿਹਾ, ਮੈਂ ਅੱਜ ਉਹਨਾਂ ਦੇ ਕੋਈ ਕਿੰਤੂ ਪਰੰਤੂ ਕਰਾਂ, ਮੈਨੂੰ ਚੰਗਾ ਨਹੀਂ ਲੱਗਦਾ।
ਜੀ।
ਪਰ ਮੈਂ ਉਹਨਾਂ ਨੂੰ ਇੱਕ ਬੇਨਤੀ ਕਰਾਂਗਾ, ਮਜੀਠੀਆ ਸਾਹਿਬ ਨਾਲ ਉਹਨਾਂ ਦਾ ਬਹੁਤ ਜ਼ਿਆਦਾ ਪਿਆਰ ਆ। ਮੈਂ ਇੱਕ ਆਫਰ ਦੇ ਦੇਣਾ, ਜੇ ਉਹ ਨਾਲ ਜਾਣਾ ਚਾਹੁੰਦੇ ਹੋਣ ਤਾਂ ਮੈਂ ਸੀਐਮ ਸਾਹਿਬ ਨੂੰ ਰਿਕੁਐਸਟ ਕਰਕੇ ਨਾਲ ਕਰਾ।